ਹਾਂ ਵੀ।
ਠੀਕ ਆ, ਵਧੀਆ।
ਠੀਕ ਹੈ, ਠੀਕ ਹੀ ਚਾਹੀਦਾ। ਚਕਾਵਾਂ ਕਿ ਲਾਡੀ? ਸ਼ਿਆ ਲੋਟ ਆ ਵੀ ਕੰਮ ਤੇ ਚੋਬਰ ਆਪਣੇ। ਆ ਗਿਆ, ਆ ਗਿਆ ਭਲਵਾਨ। ਆ ਮੰਜਾ ਬਿਸਤਰਾ ਲੈ ਆਏ ਵਿਆਹ ਵਾਲਿਆਂ ਦਿਓ। ਤੇ ਇਧਰ ਸਾਹਮਣੇ ਰੋਡ ਤੇ ਖੜਾ ਕਾਲਾ ਭਲਵਾਨ ਹਾਰਨ ਮਾਰੀ ਜਾਂਦਾ।
ਆਹ ਦੇਖ ਲੈ, ਕਹਿੰਦਾ ਬਾਹਾਂ ਤੇ ਪਹਾੜ ਤੋਲਦਾ।
ਹਾਂ, ਤੋਲਿਆ ਨਹੀਂ ਬਾਹਾਂ ਦੇ ਪਹਾੜ।
ਹਾਂ।
ਗੱਡੇ ਤੇ ਧਰ ਕੇ ਲਿਆਏ ਨੇਗੇ।
ਤਾਂਹੀਓ ਜੱਗੀ ਅੱਛਾ।
ਮੰਜੇ ਬਿਸਤਰੇ ਤਿੰਨੇ ਜਣੇ ਜਾ ਕੇ।
ਹਾਂ। ਹੋਰ ਠੀਕ ਆ ਬਾਈ?
ਵਧੀਆ ਵਧੀਆ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਚਾਚੀਆਂ ਨੂੰ, ਤਾਈਆਂ ਨੂੰ, ਵੀਰਾਂ ਨੂੰ, ਬਾਈਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਵਾਗਤ ਆ ਬਈ ਸਾਰਿਆਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ।
ਨਵੇਂ ਵਲੌਗ।
ਅੱਜ 15 ਫੱਗਣ, 27 ਫਰਵਰੀ, ਸਾਲ 2024, ਦਿਨ ਮੰਗਲਵਾਰ ਦਾ। ਐਂ ਸੁਣੀਦਾ ਨਾ?
ਐਂ ਸੁਣੀਦਾ ਬਾਈ।
ਤੇ ਸਮਾਂ 11 ਵਜੇ ਦਾ। ਤੇ ਮੌਸਮ ਖਰਾਬ ਆ, ਰਾਤ ਹਨੇਰੀ ਨੱਪਾ ਆਉਂਦਾ ਰਿਹਾ ਤੇ ਹਲਕੀ ਜਿਹੀ ਕੋਈ ਕੋਈ ਕਣੀ ਭੂਰ ਜਿਹੀ ਵੀ ਡਿੱਗਦੀ ਰਹੀ ਸੀਗੀ।
ਸੂਰਜ ਦੇਵਤਾ
ਸੂਰਜ ਦੇਵਤਾ ਲੁਕੋ ਰੱਖਿਆ ਬੱਦਲਾਂ ਨੇ ਤੇ ਰੈਸਟ ਦੇ ਮੋਡ ਤੇ ਹੈਗਾ। ਰੈਸਟ ਕਰ ਰਿਹਾ ਨਾ?
ਬਿਲਕੁਲ ਬਾਈ, ਬਿਲਕੁਲ।
ਸੂਰਜ ਦੇਵਤਾ। ਤੇ ਕਾਲਾ ਭਲਵਾਨ ਬਾਈ, ਕਿਹੜੇ ਪਾਸੇ ਗੇੜਾ ਕੱਢਿਆ?
ਮੈਂ ਬਾਈ ਗਿਆ ਸੀ, ਸੱਚੀ ਬੋਲੂੰਗਾ, ਮੈਂ ਗਿਆ ਸੀ ਲੋਟਰ ਦੀ ਉਗਰਾਹੀ ਨੂੰ। ਜਿਨ੍ਹਾਂ ਕੋਲੇ ਗਿਆ, ਜਿਨ੍ਹਾਂ ਕੋਲੇ ਗਿਆ, ਉਹਨਾਂ ਨੇ ਦਿੱਤੇ ਹੀ ਐ।
ਗਾਂਧੀ ਨੂੰ ਹੱਥ ਪਾਉਂਦਾ ਫਿਰਦਾ, ਗਾਂਧੀ ਉਹ ਵਾਹ ਵੀ, ਚੰਗਾ ਦਿਨ ਚੜ੍ਹਿਆ।
ਮੋੜਿਆ ਨਹੀਂ। ਨਾ ਬਾਈ ਨਾ, ਰੋਜ਼ ਚੰਗਾ।
ਹਾਂ, ਖੈਰ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਜੇ ਨਵੇਂ ਆਏ ਹੋ channel ਤੇ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ।
ਤੇ ਇੱਕ ਸੱਚ ਮੈਂ ਤੈਨੂੰ ਦੱਸਣੋਂ ਭੁੱਲ ਗਿਆ ਬਾਈ।
ਹਾਂਜੀ ਸਰ।
ਸ਼ਾਇਦ ਫੋਨ ਤੇ ਗੱਲ ਵੀ ਕਰੀ ਸੀ ਨਾ ਆਪਾਂ।
ਹਾਂਜੀ।
ਇੱਕ ਤਾਂ ਆਪਣਾ ਕਰਨਾਲ ਵਾਲਾ ਤਾਰੀ ਭਾਜੀ ਦਾ ਫੋਨ ਆਇਆ ਸੀਗਾ।
ਅੱਛਾ।
ਇਟਲੀ ਤੋਂ।
ਇਟਲੀ ਤੋਂ ਬਾਈ।
ਉਹ ਬਾਈ 25-24 ਸਾਲਾਂ ਤੋਂ ਬਾਹਰਲੇ ਦੇਸ਼
ਹਾਂ, ਇੱਕ ਦੋ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਇਟਲੀ ਤੋਂ। ਹਾਂ।
ਇਟਲੀ ਤੋਂ ਆਇਆ ਸੀ। ਉਹ ਤੇਰੇ ਕੋਲ ਕਮੈਂਟ ਵੀ ਆਏ ਹੋਣਗੇ।
ਹਾਂ, ਕਰਦੇ ਹੁੰਦੇ ਵੀਰ।
ਤਾਰੀ ਭਾਜੀ ਬੜਾ ਪਿਆਰ, ਬੜਾ ਅੱਧਾ ਘੰਟਾ ਫੋਨ ਲਾਈ ਰੱਖਿਆ ਵੀਰ ਨੇ। ਕਹਿੰਦਾ ਸੇਵਕ ਨੂੰ ਜ਼ਰੂਰ ਸੁਨੇਹਾ ਘੱਲੀਂ। ਮੈਂ ਕਿਹਾ ਯਾਰ ਜ਼ਰੂਰ ਘੱਲੂੰਗਾ ਬਾਈ ਨੂੰ ਸੁਨੇਹਾ।
ਧੰਨਵਾਦ ਵੀਰ ਤੁਹਾਡਾ। ਤੇ ਜਿਹੜੇ ਵੀਰ ਭੈਣ ਕਮੈਂਟ ਕਰਦੇ ਹੈਗੇ ਤੇ ਲਾਈਕ ਕਰਦੇ ਆ, share ਕਰਦੇ ਆ, ਹੌਸਲਾ ਬਖਸ਼ਦੇ ਆ।
ਰਾਜੂ ਦਾ।
ਹਾਂ।
ਸਾਹਨ ਵਾਲੇ ਤੇ।
ਹਾਂਜੀ, ਸਾਹਨ ਵਾਲੇ ਬਠਿੰਡਾ ਤੋਂ ਸਰਦੂਲਗੜ੍ਹ ਸਿੱਧੀ ਬੱਸ ਬਾਈ, ਫਿਰ ਕਹਿ ਦਿੰਦੇ ਆ ਬੱਸ ਦਾ ਜ਼ਿਕਰ ਨਹੀਂ ਕਰਿਆ। ਕਿੱਥੋਂ ਆਇਆ ਸੀਗਾ?
ਇੱਕ ਰਾਜੂ ਵੀਰ ਆਪਣਾ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਮੋਗੇ ਵਾਲੇ ਪਾਸੇ।
ਹਾਂ। ਹਾਂ, ਤੂੰ ਭੋਡੀਪੁਰਾ ਕਹਿੰਦਾ ਸੀਗਾ।
ਭੋਡੀਪੁਰਾ।
ਹਾਂ, ਇਹਨੇ ਦੱਸਿਆ ਮੈਨੂੰ ਥੋੜਾ ਜਿਹਾ ਦਿਮਾਗ ਉੱਥੇ ਸਾਡੀ ਸਕੀਰੀ ਆ।
ਭੋਡੀਪੁਰ ਵਾਲੇ ਰਾਜੂ ਵੀਰ ਦਾ ਆਇਆ ਸੀਗਾ।
ਹਾਂ, ਤੇ ਧੰਨਵਾਦ।
ਉਹਨੇ ਯਾਦ ਕਰਿਆ ਸੀਗਾ ਬਾਈ ਨੇ, ਕਹਿੰਦਾ ਮੈਂ ਤੁਹਾਨੂੰ ਆਇਓ ਇੱਕ ਦਿਨ ਭਗਤੇ ਵਾਲਾ ਖੂਹ ਲਾਜ਼ਮੀ ਦਿਖਾਊਂਗਾ।
<laughs> ਰਾਜੂ ਬਾਈ, ਧੰਨਵਾਦ ਬਾਈ ਤੁਹਾਡਾ ਵੀ।
ਬਾਈ, ਮਿਹਰਬਾਨੀ ਹੈ ਨਾ ਦੋਨਾਂ ਦਾ, ਤਾਰੀ ਵੀਰ ਦਾ ਤੇ ਦੋਨਾਂ ਦਾ ਬੜਾ ਬਾਹਲਾ ਵਿਚਾਰਿਆਂ ਨੇ, ਮਿੱਤਰਾਂ ਨੇ ਆਪਣੇ ਇਹਨਾਂ ਨੇ ਪਿਆਰ ਕਰਿਆ।
ਨਹੀਂ, ਸਾਰੇ ਵੀਰ ਕਰਿਆ ਹਨਾ, ਜਿਹੜੇ ਬਾਹਰੋਂ ਫੋਨ ਕਰਦੇ, ਜਿੰਨੇ ਵੀ ਆਪਣੇ ਜਾਂ punjab ਤੋਂ, ਇੱਥੋਂ ਹਰਿਆਣੇ ਤੋਂ, ਕਿਤੋਂ ਵੀ ਫੋਨ ਕਰਦੇ, ਸਾਰਿਆਂ ਦਾ ਬਹੁਤ ਸਾਰਾ ਧੰਨਵਾਦ। ਸਾਰੇ ਵੀਰ ਬਹੁਤ ਸਾਰਾ ਪਿਆਰ ਬਖਸ਼ਦੇ ਆ।
ਤੇ ਮਾਫੀ ਚਾਹੁੰਦੇ ਆ, ਕਈ ਵਾਰੀ ਕਿਸੇ ਵੀਰ ਦਾ ਜੇ ਫੋਨ ਨਹੀਂ ਚੱਕਿਆ ਜਾਂਦਾ, ਕਈ ਵਾਰੀ ਉਰੇ ਪਰੇ ਫਿਰਦੇ ਹੁੰਦੇ ਜਾਂ ਮੈਸੇਜ ਕਰਨ ਤੇ ਰਿਪਲਾਈ ਕਰਨ 'ਚ ਦੇਰੀ ਹੋ ਜਾਂਦੀ ਆ।
ਬੜੀ ਮਿਹਰਬਾਨੀ ਹੈ ਨਾ,
ਕਮੈਂਟ ਤਾਂ ਕਾਲੇ ਆਪਾਂ ਸਾਰੇ ਦੇ ਇਕੱਲੇ ਇਕੱਲੇ ਬਾਈ ਦਾ ਕਰ ਦੇਣਾ ਰਿਪਲਾਈ, ਐਂ ਨਹੀਂ ਪਤਾ ਘੰਟਾ ਬੈਠਾ ਰਹਾਂ ਇਕੱਲੇ ਕਮੈਂਟ ਰਿਪਲਾਈ ਕਰਨ ਤੇ।
ਧੰਨਵਾਦ ਧੰਨਵਾਦ। ਜ਼ਰੂਰੀ ਹੈ, ਜ਼ਰੂਰੀ ਹੈ ਬਾਈ, ਜ਼ਰੂਰੀ ਹੈ ਹਨਾ।
ਤੇ ਤੁਸੀਂ ਸਾਰਾ ਟਾਈਮ ਕੱਢ ਕੇ ਇੰਨਾ ਪਿਆਰ ਦਿੰਦੇ ਹੋ ਤਾਂ ਸਾਡਾ ਵੀ ਬਈ ਫਰਜ਼ ਬਣਦਾ ਹੁੰਦਾ।
ਉਹ ਕਹਿੰਦੇ ਬਾਈ, ਕਹਿੰਦੇ ਹਰ ਬਲੌਗ ਹਰ ਵੀਡੀਓ ਦੇਖਦੇ ਆ ਸੇਵਕ ਦੀ, ਕਹਿੰਦੇ ਹਰ ਬਲੌਗ ਹਰ ਵੀਡੀਓ, ਕਹਿੰਦੇ ਇੱਕ ਵੀ ਮਿਸ ਨਹੀਂ ਕਰਦੇ ਬਾਈ ਕਹਿੰਦੇ।
ਠੀਕ ਹੈ ਬਾਈ, ਧੰਨਵਾਦ ਬਾਈ।
ਮਿਹਰਬਾਨੀ ਬਾਈਆਂ ਦੇ ਹਨਾ, ਜਿਹੜੇ ਇੰਨਾ ਪਿਆਰ ਆਪਣਾ।
ਤੇ
ਐਂ ਲਾਲਾ ਵੀ ਇੱਕ ਪਰਿਵਾਰ ਕਲੇਸ਼ ਨਹੀਂ ਹੈ, ਸਾਰਾ ਪਰਿਵਾਰ ਹੀ ਹੈ।
ਹਾਂਜੀ ਬਾਈ ਜੀ,
ਜਿੰਨਾ ਜਿੰਨਾ ਭਰਾਵਾਂ ਨੂੰ ਸਹੀ ਲੱਗਦਾ ਜਾਂ ਚੰਗਾ ਲੱਗਦਾ ਸਿਸਟਮ ਬਾਈ, ਤੇ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਹੀ ਨੇ ਉਹ, ਦੂਰ ਨਹੀਂ
ਹਾਂਜੀ ਹਾਂਜੀ, ਤੇ ਸਪੋਰਟ ਬਣਾਈ ਰੱਖਿਓ ਆਪਣੇ ਨਾਲ। ਇਹ ਨਾ ਬਈ ਐਂ ਹੁੰਦਾ ਜਦੋਂ ਆਪਾਂ ਕਿਸੇ ਨੂੰ ਰੋਜ਼ ਦੇਖਦੇ ਹਾਂ ਉਹਦੇ ਨਾਲ ਜੁੜ ਜਾਂਦੇ ਹਾਂ ਆਪਾਂ, ਐਂ ਲੱਗਦਾ ਹੁੰਦਾ ਉਹ ਬੰਦਾ ਆਪਣਾ ਹੀ ਆ।
ਹਨਾ,
ਮਤਲਬ ਜਿਨ੍ਹਾਂ ਨੂੰ ਮੈਂ ਦੇਖਦਾ ਜਾਂ ਕਾਲਾ ਦੇਖਦਾ ਜਾਂ ਤੁਸੀਂ ਦੇਖਦੇ ਹੋ ਕਿਸੇ ਨੂੰ ਜਾਂ ਮੈਨੂੰ ਦੇਖਦੇ ਹੋ, ਕਈ ਵੀਰ ਕਹਿੰਦੇ ਹੁੰਦੇ ਆ ਨਾ ਕਿ ਐਂ ਇੱਕ ਵੀ ਗੱਲਬਾਤ ਹੀ ਇਹੋ ਜਿਹੀ ਬਣੀ ਪਈ ਆ ਕਿ ਜਿਵੇਂ ਰੋਜ਼ ਮਿਲਦੇ ਹੁੰਦੇ ਆਗੇ ਤੇ ਜਾਂ ਇੱਕ ਦੂਜੇ ਨੂੰ ਵੀ ਪਹਿਲਾਂ ਤੋਂ ਜਾਣਦੇ ਹੁੰਦੇ ਆ, ਵੀ ਰੋਜ਼ ਦੇਖਣ ਨਾਲ ਆਪਣਾ ਬਸ ਉਹਦੇ ਨਾਲ ਆਪਾਂ ਉਸ ਬੰਦੇ ਦੀ ਜ਼ਿੰਦਗੀ ਨਾਲ ਜੁੜ ਜਾਂਦੇ ਆ ਉਸ ਬੰਦੇ ਦੀ, ਹਨਾ।
ਮਨ ਜਿਹਾ ਮਿਲ ਜਾਂਦਾ ਬਸ। ਹੁਣ ਜਿਵੇਂ ਆਪਣੇ ਸਵਰਨ ਟਹਿਣਾ ਗੱਲ ਲਾ ਲਓ, ਖਬਰਾਂ ਕੱਢਦਾ ਹਨਾ ਪ੍ਰਾਈਵੇਟ ਟੀਵੀ ਤੋਂ, ਉਸ ਬੰਦੇ ਨਾਲ ਆਪਣਾ ਇੱਕ ਦਿਲੋਂ ਹਰ ਬੰਦੇ ਦੀ ਖਿੱਚ ਰਹਿੰਦੀ ਹੈ, ਜਿੰਨੇ ਜਿੰਨਾਂ ਨੂੰ ਉਹਨਾਂ ਨੂੰ ਵੀ ਉਹਨੂੰ ਉਹ ਕਰਦੇ ਆ ਹਨਾ, ਉਹਦੀ ਖਬਰਸਾਰ ਸੁਣਦੇ ਆ ਹਨਾ, ਬਸ ਆਹੀ ਹੋ ਜਾਂਦਾ ਹੈਗਾ
ਹਾਂਜੀ ਬਾਈ, ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ ਬਈ। ਤੇ ਇੱਕ ਵਾਰ ਫੇਰ ਤੋਂ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਤੇ ਆਪਣੀ ਅੱਜ <laughs>
ਬਸ। ਤਾਰੀ ਵੀਰ ਦਾ ਦੁਬਾਰ ਤੋਂ ਬਾਈ, ਇਟਲੀ ਵਾਲੇ ਦਾ।
ਧੰਨਵਾਦ ਬਾਈ।
ਉਹ ਬਾਈ ਕਹਿੰਦਾ ਮੈਂ ਨਾ ਆ ਕੇ ਜਾਊਂਗਾ, ਕਹਿੰਦਾ ਜਦੋਂ ਵੀ ਇੰਡੀਆ ਆਇਆ ਕਹਿੰਦਾ ਮੈਂ ਜ਼ਰੂਰ ਆ ਕੇ ਜਾਊਂਗਾ ਹਨਾ।
ਜ਼ਰੂਰ, ਹਾਂ, ਪਰਸੋਂ ਵੀ ਕਹਿੰਦਾ ਸੀਗਾ ਉਹ ਵੀਰ ਕਮੈਂਟ ਕਰਕੇ ਵੀ ਲਾਜ਼ਮੀ।
ਹਾਂ
ਤੇ ਜੀ ਆਇਆਂ ਨੂੰ ਵੀਰ, ਬਹੁਤ ਸਾਰੇ ਵੀਰ ਮਿਲ ਕੇ ਜਾਂਦੇ ਆ, ਬਹੁਤ ਸਾਰੇ ਕੈਮਰੇ ਦੇ ਪਿੱਛੇ ਮਿਲ ਜਾਂਦੇ ਆ।
ਧੰਨਵਾਦ ਬਾਈ।
ਕਈ ਵੀਰ ਕਹਿੰਦੇ ਨਹੀਂ ਅਸੀਂ ਕੈਮਰੇ ਤੇ ਨਹੀਂ ਆਉਣਾ, ਕਈ ਵਾਰੀ ਸੰਗਦੇ ਹੁੰਦੇ ਨਾ ਕਾਲਿਆ, ਜਾਂ ਕੋਈ ਹੋਰ ਕੋਈ ਵੀ ਗੱਲਬਾਤ ਕਿੱਦਾਂ ਦੀ ਵੀ ਹੋ ਸਕਦੀ ਹੈ ਨਾ।
ਸੰਗਦੇ
ਤੇ ਧੰਨਵਾਦ ਸਾਰੇ ਵੀਰਾਂ ਦਾ, ਤੇ ਜੁੜੇ ਰਹੋ ਇਸੇ ਤਰ੍ਹਾਂ, ਪਿਆਰ ਤੇ ਸਪੋਰਟ ਕਰਦੇ ਰਹੋ। ਤੇ ਅੱਜ ਦਾ ਪ੍ਰੋਗਰਾਮ ਆਪਣਾ ਫੇਰ ਲੇਟ ਸ਼ੁਰੂ ਕੀਤਾ, ਦੇਖਣ ਨੂੰ ਤਾਂ ਹਜੇ ਐਂ ਲੱਗਦਾ ਦਿਨ ਨਹੀਂ ਚੜਿਆ, ਪਰ ਸਮਾਂ ਇਸ ਵਕਤ 11 ਵਜੇ ਦਾ ਹੋ ਗਿਆ। ਤੇ ਇੱਕ ਗੇੜਾ ਗੱਗੂ ਵਾਲੇ ਪਾਸੇ ਕੱਢ ਕੇ ਆਉਣੇ ਆ। ਬਿੱਲ ਬੁੱਲ ਭਰਿਆ ਹੈ ਕਾਲਿਆ ਅੱਜ?
ਭਰਨਾ ਭਰਨਾ
ਹਾਂ <laughs> ਦੇਖ ਲੈ ਜੀ, ਸਰਜੂ ਦਾ <laughs> ਡਬਲ ਹੋ ਜਾਂਦਾ ਅਗਲੇ ਵਾਰੀ ਕੰਮ ਫਿਰ।
ਨਾ ਬਾਈ, ਸਰਦਾ ਨਹੀਂ, ਬਿੱਲ ਹੀ ਬਹੁਤ ਆਏਗਾ, 54-5400 ਬਿੱਲ ਆ ਰਿਹਾ। ਕੋਈ ਖਾਸ ਖਰਚਾ ਵੀ ਹੈ ਨਹੀਂ, ਲਾਈਟ ਦਾ ਸਮਝ ਨਹੀਂ ਕਿਉਂ ਆਈ ਆ।
ਹਾਂ, ਮੈਨੂੰ ਵੀ ਵਾਹਵਾ ਕੰਮ ਆ। ਤੇ ਛੱਤੂ ਨੂੰ ਪੁੱਛ ਕੇ ਹਟਿਆ ਸੀ ਹੁਣੀ, ਮੈਂ ਕਿਹਾ ਦੱਸ ਦੀ ਕਿਵੇਂ ਕਰਨਾ। ਤੇ ਮੈਂ ਗੱਗੂ ਵਾਲੇ ਪਾਸੇ ਹੀ ਚੱਲਦਾ ਸੀਗਾ, ਉਧਰ ਨਾਲ ਤਾਂ ਮਿਸਤਰੀ ਕੋਲ ਦੇਖਦੇ ਆ ਕੀ ਕੰਮ ਕਾਰ ਬਣਾਈ ਜਾਂਦੇ ਆ। ਤੇ ਅੱਜ ਭਰਨਾ ਗਾ।
ਬਿੱਲ ਦੇਖਿਆ, ਡੇਟ ਨਹੀਂ ਦੇਖੀ ਮੈਂ, ਅੱਜ ਦੀ ਹੈ ਫੇਰ।
ਹਾਂ, ਉੱਥੇ ਅੱਜ ਇੱਥੇ ਨਹੀਂ ਭਰਾਉਣਾ, ਉੱਥੇ ਭਰਦੇ ਆ। ਜੇ ਆਨਲਾਈਨ ਭਰਨਾ ਤਾਂ ਇੱਥੇ ਭਰਿਆ ਜਾਊਗਾ।
ਅੱਛਾ, ਪਿੰਡ ਨਹੀਂ ਭਰਾਉਣਾ ਏ, ਪਿੰਡ ਭਰਾਉਣ ਨਹੀਂ ਆਏ ਕੀ?
ਹਾਂ, ਤੇ ਮੈਂ ਵੀ ਫਿਰ ਘਰੇ ਹੀ ਸਾਰ ਦੂੰਗਾ ਮੈਂ ਤਾਂ। ਨਹੀਂ ਆਏ ਨਹੀਂ ਗੇ। ਤੇ ਚੱਲਦੇ ਹਾਂ ਆਪਾਂ ਗੱਗੂ ਵਾਲੇ ਪਾਸੇ, ਅਗਲੀ ਦਿਨਚਰਿਆ ਦੇਖਦੇ ਹਾਂ ਨਾਲ ਨਾਲ ਕਿਹੋ ਜਿਹਾ ਰਹੂਗਾ ਮਾਹੌਲ ਚਾਲ। ਬਣੇ ਰਹੋ ਐਂਡ ਤੱਕ ਨਾਲ ਨਾਲ। ਤੇ ਕਾਲਿਆ ਅਗਲੀ ਹੋਰ ਖਾਸ ਖਬਰ ਇੱਕ ਨਜ਼ਰ,
ਖਾਸ ਖਬਰ ਨਾ ਇੱਕ ਨਜ਼ਰ ਭਰਾਵੋ। ਹੁਣ ਨਾ ਮੈਂ ਤੁਹਾਨੂੰ ਦੱਸਾਂ, ਜੇ ਤੁਹਾਨੂੰ ਸਹੀ ਲੱਗਿਆ ਕਰੇ ਪ੍ਰੋਗਰਾਮ, ਬਸ ਲਾਈਕ share ਕਰ ਦਿਆ ਕਰੋ ਭਰਾ ਨੂੰ ਯਾਰ, ਇੰਨੀ ਇੰਨੀ ਮਿਹਨਤ ਕਰਦਾ ਯਾਰ,
ਹਾਂ ਅੰਗੂਠਾ ਜਿਹਾ ਦੱਬ ਦਿਆ ਕਰੋ ਪਹਿਲੀਆਂ 'ਚ। ਤੇ share ਤੁਸੀਂ ਅੱਖਾਂ ਮੀਚ ਕੇ ਕਰ ਸਕਦੇ ਹੋ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦੇ ਦਿੰਦੇ ਹਾਂ ਕਿ ਪਰਿਵਾਰ 'ਚ ਬੈਠ ਕੇ ਤੁਸੀਂ ਵੇਖ ਸਕਦੇ ਹੋ ਸਾਡੀ ਵੀਡੀਓ, ਇਹੋ ਜਿਹੀ ਗੱਲਬਾਤ ਹੁੰਦੀ ਹੈਗੀ।
ਦੇਖ ਸਕਦੇ ਹੋ ਹਨਾ।
ਤੇ
ਬਾਈ ਕੱਚੀਆਂ ਗੱਲਾਂ ਕਰਦਾ ਹੀ ਨਹੀਂ ਤੂੰ, ਗੱਲਾਂ ਹੀ ਵਧੀਆ ਕਰਦਾ।
ਮਿਹਰਬਾਨੀ ਭਾਈ, ਕਾਲੇ ਭਲਵਾਨ ਦਾ ਧੰਨਵਾਦ ਸਪੈਸ਼ਲ ਤੌਰ ਤੇ।
ਨਹੀਂ, ਕੋਈ ਗੱਲ ਨਹੀਂ ਬਾਈ, ਜਦੋਂ ਕੱਚੀਆਂ ਗੱਲਾਂ ਕਰਦੇ ਹੀ ਨਹੀਂ ਆਪਾਂ।
ਸਹੀ ਆ।
ਹਨਾ?
ਹਾਂ, ਸਹੀ।
ਤੂੰ ਚੀਜ਼ ਹੀ ਉਹ ਦਿਖਾਉਣਾ ਜਿਹੜੀ ਨਵੀਂ ਹੁੰਦੀ ਹੈ।
ਮਿਹਰਬਾਨੀ ਬਾਈ, ਸ਼ੁਕਰੀਆ ਬਾਈ। ਤੇ ਬਾਜਰਾ ਲਾਉਣ ਦੀ ਸਲਾਹ ਸੀਗੀ ਅੱਜ।
ਲਾ ਦਿਓ ਫਿਰ।
ਨਹੀਂ, ਅੱਜ ਕੈਂਸਲ ਹੋ ਗਿਆ। ਹਾਂ, ਪਾਪਾ ਵੀ ਬਠਿੰਡੇ ਗਏ ਹੋਏ ਤੇ ਮੰਮੀ ਉਰੇ ਵੀ ਹੁਣੀ ਆਏ, ਫਿਰ ਘਰੇ ਕੋਈ ਹੈ ਹੀ ਨਹੀਂ ਸੀਗਾ।
ਠੀਕ ਹੈ।
ਹੈਂ, ਫਿਰ ਮੱਝਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਤੇ ਬਚੂਗਾ? ਬਚੂਗਾ ਬਾਜਰੇ ਦਾ ਵੀ?
ਬਾਜਰਾ?
ਹਾਂ।
ਬਚਿਆ ਤੈਨੂੰ ਦੱਸ ਦੂੰ, ਲਾਉਣਾ ਤੂੰ?
ਇੱਕ ਕਨਾਲ ਲਾਉਣੀ ਆ, ਵੱਧ ਨਹੀਂ ਲਾਉਣਾ।
ਕੋਈ ਗੱਲ ਨਹੀਂ, ਬਚਿਆ ਤੈਨੂੰ ਮੈਂ ਦੱਸ ਤੇ ਆਪਾਂ ਉਹ ਟਾਂਡੇ ਜਿਹੇ ਲਾਉਣੇ ਹੁੰਦੇ ਆ ਪੌਂਡੀ ਤਰ੍ਹਾਂ ਹੀ, ਤੇ ਉਹਦਾ ਸਿਸਟਮ ਆਪਾਂ ਕੱਲ੍ਹ ਨੂੰ ਲਾਇਆ ਤਾਂ ਕੱਲ੍ਹ ਨੂੰ ਦਿਖਾਵਾਂਗੇ ਉਹਦੀ।
ਕਾਰਨ ਕੀ ਹੈ ਨਾ? ਮੈਨੂੰ ਐ ਮੇਰੇ ਕੋਲ 20 ਬਣ ਜੂ ਵੀ ਕਨਾਲ ਨਾਲ।
ਕੋਈ ਗੱਲ ਨੀ, ਮੈਂ ਤੈਨੂੰ ਦੱਸ ਦੂੰਗਾ ਜੇ ਹੋਇਆ ਤਾਂ।
ਕਨਾਲ ਲਾਉਣੀ ਆ ਬਸ, ਬੱਲੇ ਬੱਲੇ, ਹਨਾ?
ਠੀਕ ਹੈ, ਹਨਾ?
ਇੱਕ ਕਨਾਲ ਲਾਉਣੀ ਆ। ਮੈਂ ਤੇ ਕੋਈ ਵੀਡੀਓ ਨਹੀਂ, ਬਸ ਮਿਹਰਬਾਨੀ, ਮੈਂ ਚੱਲਦਾ ਹੁਣ, ਮੈਨੂੰ ਬਿੱਲ ਵਾਲੀ ਹੋ ਗਈ ਥੋੜ੍ਹੀ ਜਿਹੀ ਚਿੰਤਾ ਤੇ ਬਿੱਲ
ਆਇਆ, ਚਾਹ ਪਾਣੀ ਪੀਂਦੇ ਆ। ਬਿੱਲ ਭਰਨਾ ਅੱਜ, ਚੱਲ ਤੇਰਾ ਫਾਇਦਾ ਕਰਿਆ ਮੈਂ। ਠੀਕ ਹੈ।
ਪਲਾਂਟੀ ਲੱਗਣ ਤੋਂ ਬਾਅਦ।
ਚਲੋ, ਉਧਰ ਚੱਲਦੇ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਬੰਦਾ ਆਪਣਾ ਹੋਵੇ ਤੇ ਸੁੱਕਾ ਲੰਘਣ ਦੇ ਦਈਏ ਕੈਮਰੇ ਤੋਂ ਬਿਨਾਂ, ਇਹ ਕਿਵੇਂ ਹੋ ਸਕਦਾ? ਆਇਆ ਨਹੀਂ ਅੱਜ? ਠੀਕ ਹੈ, ਦੱਸੀ ਜਾਂਦਾ ਸੀ ਗੱਗੂ। ਠੀਕ ਹੈ, ਖੈਰ ਗੂਰੀ ਨੌਜਵਾਨ ਹੈ ਨਾ, ਨਰਮਾ ਬੰਦਾ।
ਠੀਕ ਹੈ।
ਕੰਮ ਵੀ ਸੂਤ ਕਰਦਾ ਗਾ।
ਜਿਵੇਂ ਮਰਜ਼ੀ ਕਹਿ ਦਈਏ, ਉਵੇਂ ਅੱਖ ਲੱਗ।
ਹਾਂ, ਉਵੇਂ ਹਾਂ ਕਹਿੰਦਾ, ਨਾ ਦਾ ਕਰਦੀ ਪਸੰਦ ਨੇ। ਨਹੀਂ ਕਰਦਾ, ਕਰਦਾ ਵੀ ਸਹੀ ਹੈ ਯਾਰ, ਹਨਾ?
ਜਿਹੜੀ ਗੱਲ ਆ, ਉਹ ਤਾਂ ਗੱਲ ਕਹਿਣੀ ਪਊ, ਸੱਚਾਈ ਤਾਂ ਕਹਿਣੀ ਪਊਗੀ। ਇਹ ਰੁਕਦੀ ਨਹੀਂ।
ਠੀਕ ਆ ਬਾਈ, ਚੱਲ ਮਿਲਦੇ ਆਂ ਆਪਾਂ ਬ੍ਰੇਕ ਤੋਂ ਬਾਅਦ।
ਓਕੇ ਬਾਈ।
ਠੀਕ ਆ ਬਾਈ ਜੀ। ਗੱਗੂ ਕੇ ਵਾਲੇ ਪਾਸੇ ਲੰਘਣ ਵਾਸਤੇ ਸਾਡੀ ਚੋਰ ਮੋਰੀ। ਓਏ ਪੌੜੀ ਹੈ ਨੀ ਗੱਗੂ, ਬੇਲੀ ਆ ਤਾਂ ਮੈਨੂੰ ਉਤਾਰ ਲੋ। ਵੈਸੇ ਆਹ ਫੱਟ ਜਿਹਾ ਹੈਗਾ, ਇਹਦੇ ਉੱਤੇ ਬਸ ਅਸੀਂ ਔਖਾ ਸੌਖਾ ਉਤਰ ਲੈਂਦੇ ਹੁੰਦੇ ਆ। ਜੇ ਪੌੜੀ ਵਿਹਲੀ ਹੋਈ ਤਾਂ ਲਾ ਲਾਂਗੇ, ਨਹੀਂ ਫਿਰ ਇੱਥੋਂ ਦੀ ਛਾਲ ਲਾ ਦਿਆਂਗੇ। ਵਿਹਲੀ ਆ ਕਿ ਪੌੜੀ? ਹਾਂ ਮਾਸੀ, ਬਿੱਲ ਤਾਂ ਕੋਈ ਨਹੀਂ ਭਰਨ ਜਾਂਦਾ, ਤੁਸੀਂ ਜਾਂਦੇ ਹੋ ਤਾਂ ਲੈ ਜਾਓ। ਤਖਤੇ ਉੱਤੇ ਉਤਰਿਆ ਵਾਂ, ਤੂੰ ਮੈਨੂੰ ਉਤਾਰਨਾ ਆ? ਚੱਲ ਮੈਂ ਇੱਧਰ ਦੀ ਉਤਰਦਾ। ਓ ਬੱਲੇ। ਹੋ, ਹਾਂ, ਮੈਨੂੰ ਘਰ ਦਿਸ ਗਿਆ। ਕੱਲ੍ਹ ਹੀ ਨਹੀਂ ਆਇਆਗਾ, ਇੱਕ ਦਿਨ ਨਹੀਂ ਆਇਆ ਭਾਈ, ਤੇ ਮਾਸੀ ਤੋਂ ਲਾਂਭੇ ਮਿਲਣ ਲੱਗ ਗਏ। ਪਰਸੋਂ ਨਹੀਂ ਆਇਆ ਹੋਣਾ।
ਨਾ, ਨਾ, ਬਾਹਲੇ ਦਿਨ ਹੋ ਗਏ।
ਮੈਂ ਤਾਂ ਉਹ ਸੀ, ਬਿਜ਼ੀ ਹੋ ਜਾਂਦੇ, ਇੱਧਰ ਉੱਧਰ ਵਗ ਜਾਂਦੇ ਗੇ, ਤਾਂ ਕਰਕੇ। ਹੈਲੋ, ਉਹ ਇੱਧਰ, ਹੈਲੋ ਮੁਰਗੀਓ, ਹੈਲੋ। ਕਿੱਧਰ ਗਏ ਮਿਸਤਰੀ ਭਾਈ ਸਾਹਿਬ? ਤੇ ਆ ਭਾਈ ਨਵੇਂ ਡਿਜ਼ਾਈਨ ਬਣਾਈ ਜਾਂਦੇ ਆ। ਉਹ ਕੀ ਲਾ ਤੇ ਮੂਹਰੇ ਜੀ ਹੈਂ? ਤੇ ਇੱਥੇ ਲੱਗੇ ਪਏ ਆ ਇਹ ਨੌਜਵਾਨ, ਪਰਸੋਂ ਦੇ ਮਿਸਤਰੀ ਦੁਬਾਰੇ ਆ ਗਿਆ। ਤੇ ਇੱਥੇ ਕੁਛ ਡਿਜ਼ਾਈਨ ਬਣੂਗਾ ਤਾਂ ਜਾਊਗਾ, ਇਹ ਪਤਾ ਨਹੀਂ ਮਿਸਤਰੀ ਨੂੰ ਪਤਾ ਕੀ ਬਣਾਊਗਾ। ਤੇ ਉਹ ਬੈਠੇ ਇੱਧਰ ਨੌਜਵਾਨ, ਚਾਹੋ ਚਾਹੀ ਹੋ ਰਹੇ ਹੈਗੇ। ਚਾਹ ਤਾਂ ਯਾਰ ਪੀਤੀ ਨੂੰ ਘੰਟਾ ਹੋ ਗਿਆ। ਹੈਲੋ ਮੁਰਗੇ, ਹਾਂ ਵੀ ਮਿਸਤਰੀਆ, welcome back. ਉਹ ਨਾ ਓਏ।
ਹਾਂ ਓਏ।
ਤੂੰ ਉਹਨਾਂ ਕੁੱਤੇ ਨੂੰ ਡਰਾਉਂਦੇ ਰਹਿੰਦੇ ਜੀ ਭਾਜੀ ਤੁਸੀਂ। ਹੈਲੋ। ਕੱਟੀ ਠੀਕ ਲੱਗਦਾ, ਪਹਿਲਵਾਨ ਜਿਹਾ ਕਿਉਂ ਬਣਿਆ ਫਿਰਦਾ ਮਿਸਤਰੀ ਇਹ? ਇਹ ਘੋਲ ਕਰਿਆ ਸੀ ਤੇਰੇ ਨਾਲ ਅੱਜ ਗੋਰੀ ਰਸਾਤਾ ਤੁਸੀਂ, ਉਹ ਚੜ੍ਹਿਆ ਜਾਂਦਾ ਸੀ ਸਾਈਕਲ ਤੇ ਉਹਦਾ।
ਕੀ ਨਾ?
ਕਹਿੰਦਾ ਗੱਗੂ ਦਾ ਯਾਰ, ਕਹਿੰਦਾ ਮੈਨੂੰ ਕਰਦਾ ਤੰਗ ਤੇ ਮੈਨੂੰ ਕਹਿੰਦਾ ਕੁੱਟਣ ਵਾਲੀ ਗੱਲਬਾਤ ਜੀ ਕਰਤੀ, ਮੈਂ ਤਾਂ ਭੱਜ ਗਿਆ, ਕਹਿੰਦਾ ਮੈਂ ਨਹੀਂ ਆਉਂਦਾ। ਕੀ ਗੱਲ ਹੋਈ ਹੈ ਗੋਰੀ ਨਾਲ?
ਕੁਛ ਵੀ ਨਹੀਂ, ਕੁਛ ਨਹੀਂ ਕਿਹਾ।
ਆਇਆ ਕਿਉਂ ਨਹੀਂ ਅੱਜ ਉਹ?
ਪਤਾ ਨਹੀਂ।
ਹੈ ਮਾਸੀ, ਗੋਰੀ ਨਹੀਂ ਆਇਆ ਅੱਜ?
ਹਾਂ, ਉਹੀ ਨਹੀਂ ਆਇਆ, ਬੁਖਾਰ ਬਖੂਰ ਚੜ੍ਹ ਗਿਆ।
ਚੌੜ ਕਰਦਾ ਤੇ ਕਹਿੰਦਾ ਮੈਂ ਠੀਕ ਨਹੀਂ ਆ, ਕੰਡ ਮੋਰੀ ਆ ਗੱਡੀ ਕਹਿੰਦਾ। ਤੇ ਮਿਸਤਰੀ ਭਾਈ ਕਸ਼ਮੀਰ ਚ ਵਗ ਗਏ ਸੀ ਵਾਪਸ ਆਪਦੇ ਉਧਰ ਘਰ ਘੁਰ ਬਣਾਉਣ, ਹੁਣ ਵਾਪਸ ਸੱਦੀ ਹੈਗੀ। ਠੀਕ ਹੈ, ਓਕੇ ਰਿਪੋਰਟ ਆ?
ਜਮਾਂ।
ਖਾਸ ਖਬਰ?
ਬਸ ਆਹੀ, ਬਸ ਧਰਨੇ ਲਈ ਬਸ ਮਾੜੀ ਗੱਲ ਹੋਈ ਜਾਂਦੀ ਹੋਰ।
ਮਾੜੀ ਹੋਈ ਜਾਂਦੀ ਹੈ।
ਨੌਜਵਾਨ ਮਰੀ ਜਾਂਦੇ ਆ।
ਦੇਸ਼ ਪਾਟੀ ਜਾਂਦਾ ਹੈ। ਪਾੜੋ ਤੇ ਰਾਜ ਕਰੋ, ਚੱਲੀ ਜਾਂਦੀ ਹੈ ਨੀਤੀ। ਹਾਂ।
ਚਲਾ ਕੇ ਦੇਖਿਆ ਸਿਸਟਮ?
ਸਿਸਟਮ ਭਾਈ ਗੱਗੂ ਦਾ ਡੈਕ ਲਿਆਂਦਾ ਨਵਾਂ ਮਿਸਤਰੀਆਂ ਨੇ।
ਚੱਲਦਾ ਫਿਰ ਵਧੀਆ ਕਿ ਨਹੀਂ ਚੱਲਦਾ?
ਪੂਰਾ ਯਾਰ, ਓਕੇ ਰਿਪੋਰਟ ਆ ਜਮਾ। ਹਾਂ, ਧਾਰਮਿਕ ਗਾਣਾ ਲਾਤਾ ਪਹਿਲਾਂ ਅੱਜ ਕੱਲ੍ਹ ਫਿਰ। ਹਾਂ।
ਅੰਕਲ ਕੋਲੋਂ ਕਰੋ ਪਵਾ ਦੋ ਚੈਨੀ ਚੂਨੀ ਅੰਕਲ ਨੂੰ ਕਹਿ ਕੇ।
ਉਹ ਤੂੰ ਬੇਇੱਜ਼ਤੀ ਕਰਾਉਂਦਾ ਓਏ।
ਬੇਇੱਜ਼ਤੀ ਤਾਂ ਹੋਊਗੀ, ਹੁਣ ਪਤਾ ਹੀ ਹੋਣਾ।
ਮੈਨੂੰ ਕਹਿੰਦਾ ਉਹ ਨਾ ਕਰੀਂ ਤੂੰ, ਵੀਡੀਓ 'ਚ ਨਾ ਦਿਖਾਈਂ, ਕੱਟ ਦੀਂ, ਉਹੀ ਵੀਡੀਓ ਕਹਿ ਰਿਹਾ ਸੀ ਕੱਲ੍ਹ ਇਹ।
ਅੱਛਾ।
ਹਾਂ, ਤੇ ਮੈਂ ਕਿਹਾ ਕੋਈ ਨਾ ਕੱਟ ਦੂੰਗਾ, ਕਾਹਨੂੰ ਪਤਾ ਲੱਗੂਗਾ ਚਾਚੇ ਨੂੰ ਟਰੈਕਟਰ ਤੇ ਲੱਗਿਆ ਹੋਇਆ।
ਡਿਜ਼ਾਈਨ ਬਾਈ।
ਪੂਰਾ ਸੋਹਣਾ ਬਣਾਤਾ ਡਿਜ਼ਾਈਨ। ਉੱਥੇ ਹੋਰ ਕੀ ਲੱਗੂਗਾ ਉਹਦੇ ਤੇ? ਉਹ ਮੂਹਰੇ ਚ ਕੀ ਲਾਉਂਗੇ?
ਬਲਬ ਲੱਗ ਸਕਦੇ ਬਾਈ, ਜੋ ਮਰਜ਼ੀ।
ਬਲਬ ਆ?
ਛੋਟੇ ਬਲਬ।
ਬਲਬ ਵਾਸਤੇ ਆਪਾਂ ਐਡੀ ਕੰਧ ਕੱਢੀ ਆ।
ਉਹ ਵੀ ਸ਼ੋਅ ਹੈਗੀ।
ਠੀਕ ਹੈ ਭਾਈ।
ਉਹ ਤਾਂ ਸਿੱਧੀ ਬੁਰਜੀ ਸੀ, ਉਹਦਾ ਬੁਰਜੀ ਸੀ, ਮੈਂ ਕੀ ਕਰਨਾ ਯਾਰ।
ਇਹ। ਬੁਰਜੀ ਸੀ।
ਉਹ ਬੁਰਜੀ ਸੀ, ਕੌਲਾ ਸੀ ਨਾਲ ਜਿਵੇਂ ਸਾਫ।
ਠੀਕ ਹੈ।
ਮੇਰੇ ਕੋਲ ਤੇ ਮੈਂ ਮੋਬਾਈਲ ਤੇ ਗੂਗਲ ਤੇ ਦੇਖ ਲਿਆ ਯਾਰ, ਡਿਜ਼ਾਈਨ। ਅੱਛਾ। ਨਿਕਲਿਆ ਕੋਠੀ ਚੋਂ, ਮੈਂ ਕਿਹਾ ਪਾ ਦਈਏ ਸਾਈਡ ਤੇ ਖੁੰਝੇ, ਵਧੀਆ ਹੋਊਗੀ।
ਠੀਕ ਹੈ ਜੀ, ਤੇ ਇਧਰਲੇ ਡਿਜ਼ਾਈਨ ਕੋਲਿਆਂ ਵਾਲੇ ਕਦੋਂ ਪਾਵਾਂਗੇ?
ਕਰਾਂਗੇ ਸਵੇਰੇ।
ਠੀਕ ਹੈ। ਚਾਹ ਪਾਣੀ ਤਾਂ ਪੀ ਲਿਆ ਘੁੱਟ ਘੁੱਟ। ਤੇ ਭਾਈ ਸਾਡੇ ਗਵਾਂਢੀ ਪਿੰਡ ਨਥੇਹਾ ਦੇ ਦਰਜੀ, ਬਣਾ ਲਈਏ ਵੀਡੀਓ? ਵੀਡੀਓ ਬਣਾ ਲਈਏ। ਤੇ ਬੜੇ ਪੁਰਾਣੇ ਇਹ ਨੇ ਸਾਡੇ ਪਿੰਡ 'ਚ ਤਾਂ ਸਹਿਚਾਰਾ ਵਧੀਆ, ਮੋਹ ਪਿਆਰਾ ਸਾਰਿਆਂ ਨਾਲ। ਤੇ ਇਹਨਾਂ ਤੋਂ ਬਣਵਾਉਂਦੇ ਆ ਆਪਾਂ ਆਹ ਪੱਲੀ। ਪਹਿਲਾਂ ਇੱਕ ਕੱਲ੍ਹ ਬਣਾਈ ਸੀ। ਕੱਲ੍ਹ ਵਾਲੀ ਕਿੰਨੇ ਕੱਟਾਂ ਦੀ ਸੀ? ਉਹ ਵੀ 40 ਦੀ ਸੀ? 40 ਦੀ। ਠੀਕ ਹੈ। ਤੇ ਆਪਣੇ ਜੱਟ ਜ਼ਿਮੀਂਦਾਰੇ 'ਚ ਭਾਈ ਇਹ ਤਾਂ ਪੱਲੀਆਂ ਦਾ ਮੇਨ ਕੰਮ ਹੁੰਦਾ ਹਨਾ। ਤੇ ਪਹਿਲਾਂ ਤਾਂ ਘਰੇ ਆਪ ਹੀ ਬਣਾ ਲੈਂਦੇ ਹੁੰਦੇ ਸੀਗੇ, ਤੇ ਹੁਣ ਇਹਨਾਂ ਨੂੰ ਫੜਾ ਦਿੱਤੀ। ਕੱਲ੍ਹ ਵੀ ਪੱਲੀ ਬਣਾ ਗਏ ਸੀ, ਇੱਕ ਅੱਜ ਵੀ ਪੱਲੀ ਬਣਾ ਗਏ ਸੀ। ਤੇ ਕੀ ਰੇਟ ਬਣਾਉਂਦੇ ਆ ਇਹ ਆਪਾਂ, ਮਾੜਾ ਜਿਹਾ ਵੀ ਦੇਖਣ ਵਾਲਿਆਂ ਵਾਸਤੇ ਦੱਸੀਏ ਜੀ।
ਹੁਣ ਤਾਂ 40 ਗੱਟਿਆਂ ਦਾ 400 ਹੀ ਲੈਣਾ।
40 ਗੱਟਿਆਂ ਦਾ 400 ਤੇ ਹਿਸਾਬ ਬਣਾ ਲਓ ਭਾਈ ਕਿੰਨੇ ਰੁਪਏ ਗੱਟਾ ਪੈ ਗਿਆ। ਤੇ ਸਿੱਧਾ ਜਿਹਾ ਹਿਸਾਬ ਹੈਗਾ। ਤੇ ਠੀਕ ਆ, ਕੰਮ ਵਧੀਆ। ਮਿੱਤਰਾ, ਚਾਹ ਪੀ ਜੀ ਘੁੱਟ ਕੁ। ਹੈਂ? ਬਸ ਇਹ ਕੱਲ੍ਹ ਨੂੰ ਫੜਾ ਕੇ ਜਾਓਗੇ?
ਨਾ, ਨਹੀਂ ਫੜਾ ਦੂੰ।
ਤੇ ਆਪਣਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਤੇ ਇਹਨਾਂ ਦਾ ਪਿੰਡ ਨਥੇਹਾ, ਜ਼ਿਲ੍ਹਾ ਬਠਿੰਡਾ। ਤੇ 3-4 ਕਿਲੋਮੀਟਰ ਦੇ ਸੰਨ ਆ ਸਾਡਾ, ਹਰਿਆਣੇ ਦਾ punjab ਦਾ, ਬਸ ਇੱਥੇ ਬਾਰਡਰ ਤੇ ਆ ਪਿੰਡ ਆਪਣਾ। ਠੀਕ ਆ ਭਾਈ, ਬਾਕੀ ਬੰਦਾ ਬਹੁਤ ਹੀ ਜ਼ਿਆਦਾ ਨਰਮ ਆ ਭਾਈ ਗੁਰਨਾਮ ਸਿੰਘ ਜੀ ਹੋਰੇ। ਠੀਕ ਆ ਭਾਈ।
ਮੈਨੂੰ
ਹਾਂ?
ਆਹ ਮੱਖਣ ਕੇ ਵੀ ਆਂਹਦੇ ਸੀ, ਅੱਜ ਮੈਂ ਤੇਰੇ ਕਹਿੰਦੇ ਵੀ ਪੱਲੀਆਂ ਸੌਂਦੇ ਦੀ ਵੀਡੀਓ ਬਣਾ।
ਨਹੀਂ, ਨਹੀਂ, ਵਧੀਆ, ਇਹਦਾ ਮੋਹ ਪਿਆਰ, ਯਾਦਾਂ ਆਪਦੀਆਂ ਭਰੀਆਂ ਰਹਿੰਦੀਆਂ ਨੇ। ਹਾਂ। ਹਨਾ, ਇਹ ਕੱਲ੍ਹ ਨੂੰ ਜੇ ਕਿਤੇ ਆਪਾਂ ਦੇਖਣੇ ਆ, ਫੇਰ ਦੇਖ ਲੈਂਦੇ ਹੁੰਦੇ ਵੀ ਉਦੋਂ ਆਪਾਂ ਕੀ ਕੰਮ ਕਰਿਆ ਸੀ, ਹਨਾ, ਜਾਂ ਵੀ ਆਪਦੀਆਂ ਸ਼ਕਲਾਂ ਬਦਲਦੀਆਂ ਬੰਦੇ ਨੂੰ ਦਿਖਦੀਆਂ ਰਹਿੰਦੀਆਂ ਵੀ ਪਿਛਲੇ ਸਾਲ ਇਹੋ ਜਿਹਾ ਸੀ, ਐਤਕੀ ਮੈਂ ਇਹੋ ਜਿਹਾ ਹੋ ਗਿਆ, ਹਨਾ। ਹਾਂ, ਉਹਦੀ ਉਸ ਲੱਖਣ ਦੀ ਉੱਥੇ ਪਰਸੋਂ ਜਾਂਦਾ ਸੀ ਇਹ, ਮੈਂ ਕਿਹਾ ਸਾਡੇ ਪਿੰਡ ਦਾ ਵਪਾਰੀ ਭਾਈ। ਗੱਲਬਾਤ ਕਰੀ ਸੀ, ਸਤਿ ਸ੍ਰੀ ਅਕਾਲ ਕਰੀ ਸੀ। ਹਾਂ, ਇਹ ਆਪਾਂ ਸਾਫ਼ ਸੁਥਰੀ ਜਿਹੀ ਗੱਲਬਾਤ ਬਣਾਉਂਦੇ ਹੁੰਦੇ ਹੈਗੇ ਨਾ, ਘਰ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ। ਠੀਕ ਹੈ ਜੀ। ਵੇਲਾ 2 ਵੱਜ ਕੇ 55 ਮਿੰਟਾਂ ਦਾ ਹੋ ਗਿਆ ਤੇ ਸੂਰਜ ਭਾਈ ਅੱਜ ਇਹੋ ਜਿਹੇ ਨੇਗੇ ਜਿਵੇਂ ਗ੍ਰਹਿਣ ਲੱਗਿਆ ਹੁੰਦਾ, ਹਨਾ ਮੰਮੀ? ਹਾਂ, ਤੇ ਧੁੱਪ ਹੁਣ ਥੋੜ੍ਹੀ ਜਿਹੀ ਨਿਕਲ ਆਈ, ਪਹਿਲਾਂ ਜਮੀ ਜਮੀ ਐ ਮੱਧਮ ਸੀ, ਜਿਹੇ ਜੀ ਰਾਤ ਨੂੰ ਚੰਦ ਦਾ ਚਾਨਣ ਹੋ ਗਿਆ, ਜਿਹੇ ਜਿਹਾ ਸੂਰਜ ਨੇ ਕਰ ਲਿਆ। ਤੇ ਨੀਰਾ ਚਾਰਾ ਪਾਉਣ ਦਾ ਸਮਾਂ ਹੋ ਗਿਆ। ਤੇ ਇੱਧਰੋਂ ਭਾਈ ਸਾਹਿਬ ਆਪਣੇ ਮਨਪ੍ਰੀਤ ਸਿੰਘ ਹੋਰੇ ਡੈਕ ਦੀਆਂ ਤਾਰਾਂ ਮਾਰਾਂ ਕੱਲ੍ਹ ਵਾਲੀਆਂ ਲਾਉਣ ਵਾਲੀਆਂ ਰਹਿੰਦੀਆਂ ਸੀ ਤੇ ਉਹ ਚੇਪੀਆਂ ਕਰੀ ਜਾਂਦਾ ਉਹਨਾਂ ਦੇ। ਲੋਟ ਆਂ?
ਠੀਕ ਠਾਕ, ਵਧੀਆ।
ਫਤਿਹ।
ਵਧੀਆ, ਵਧੀਆ, ਫਤਿਹ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ ਭਾਈ, ਨੌਜਵਾਨ ਦੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਹਾਂਜੀ, ਠੀਕ ਹੈ, ਕਰ ਲਓ ਬਸ, ਮੈਂ ਪਾ ਦਿੰਦਾ ਨੀਰਾ ਅੰਮੀ। ਉਹ ਠੀਕ ਹੈ, ਪਾ ਦੂੰ ਵੱਧ। ਇਹ ਮਾਤਾ ਹੋਰਾਂ ਨੂੰ ਐਂ ਲੱਗਿਆ ਰਹਿੰਦਾ, ਵੱਧ ਨੀਰਾ ਖਾ ਕੇ ਵੱਧ ਦੁੱਧ ਦੇਣੀ ਆ। ਤੇ ਐਵੇਂ ਫਿਰ ਪਾਪਾ ਤਾਂ ਕੁੱਖਾਂ ਹੀ ਦੇਖੀ ਜਾਂਦਾ, ਪਾਪਾ ਕਹਿੰਦਾ ਕੁੱਖਾਂ ਜਿਹੀਆਂ ਨੀਵੀਆਂ ਪਈਆਂ, ਨੀਰਾ ਘੱਟ ਪਾਇਆ ਸੀ ਕਿ? ਨਹੀਂ ਪਾਪਾ, ਘੱਟ ਕਾਹਤੋਂ ਪਾਇਆ ਸੀਗਾ? ਹਾਂਜੀ, ਖਾ ਹਟਿਆ। ਅਚਾਰ ਨੂੰ ਤਾਂ ਇਹ ਭੱਜ ਭੱਜ ਪੈਂਦੀਆਂ ਨੇਗੀਆਂ। ਜਮੀ ਨੂੰ ਥੋੜ੍ਹਾ ਜਿਹਾ ਨੱਕ ਜਿਹਾ ਮਾਰਦੀਆਂ ਸੀ, ਜਮੀ ਮੱਕੀ ਤਾਂ ਖੈਰ 3-4 ਦਿਨ ਹੋ ਗਏ। ਤੇ ਅਚਾਰ ਦਾ ਖੈਰ ਨਜ਼ਾਰਾ ਦੇਖੋ। ਤੇ ਹੁਣ ਇਹਨਾਂ ਨੂੰ ਵਿੱਚ ਤੂੜੀ ਸੰਨੀ ਰਲਾ ਦਿਆਂਗੇ, ਵਿੱਚ ਖਲ ਪਾ ਦਿਆਂਗੇ, ਦਾਣਾ ਪਾ ਦਿਆਂਗੇ ਤੇ ਲੇਟੀ ਤੜਕੇ ਖਵਾ ਦੇਣੇ ਇਹਨਾਂ ਨੂੰ ਦਲੀਆ। ਤੇ ਠੀਕ ਆ, ਖੁਰਾਕ ਸੋਹਣੀ ਜੁੜੀ ਪਈ ਆ। ਇੱਧਰ ਦੀ ਗੇੜਾ ਦੇ ਕੇ ਮੁੜ ਆਏ ਸੀ। ਅੱਛਾ, ਠੀਕ ਹੈ ਜੀ। ਓ ਬੱਲੇ। ਚੰਗਾ।
ਹੋ ਠੀਕ ਆ ਮੰਮੀ, ਚੰਗਾ। ਹਜੇ ਤਾਂ ਊਣਾ ਪਿਆ ਬਾਬਾ। ਓ ਬੱਲੇ। ਕਿਹੜਾ ਗੇਅਰ ਲਾਏਗਾ?
ਕਿੱਧਰ ਹੈ ਇਹ?
ਪਰੇ ਹੋ ਜਾ, ਤਾਰ ਤੋਂ ਨਿਕਲ ਜਾਂਦੀ ਕਈ ਵਾਰੀ। ਰੇਸ ਕਰ ਮਾੜੀ ਜੀ। ਅੱਗੇ ਦੇਖ, ਅੱਗੇ।
ਉਹ ਆਏ ਨਾਲ ਨੇ ਇੱਥੇ।
ਹਾਂ ਬੱਲੇ, ਉਰੇ ਆ।
ਓਏ ਤੂੰ।
ਤੈਨੂੰ ਕਹਿਣਾ।
ਹਾਂ, ਮੈਨੂੰ।
ਆ ਜਾ, ਰੱਖ।
ਯਾਰ
ਚੱਲ ਚੱਲ, ਬਸ ਸਿੱਟ ਲਾ। ਪਰੇ ਹੋ ਜਾ।
ਆ ਵਿਚਾਲੇ ਲੱਗ ਜਾ, ਉਂਗਲਾਂ ਹੋਣਗੀਆਂ ਸਾਨੂੰ ਜਿਹਦੇ।
ਉਹ ਤਾਰ ਪਾ ਲਓ, ਰੱਸਾ ਪਾ ਲਓ।
ਓਏ, ਤਾਰ ਪਾ ਲਿਆ।
ਹਟ ਜਾ।
ਰੱਸੇ ਦਾ ਟੁਕੜਾ ਲਿਆ।
ਆਏ ਕਿੱਧਰ ਲੈ ਤੂੰ?
ਆਈ ਮੈਂ ਪਰੇ ਕਰ ਦੇਣਾ। ਉਧਰ ਕਰ।
ਲੈ ਚੱਕ ਇਧਰੋਂ, ਐਂ ਚੱਕ ਲਓ, ਇਤਨਾ ਕਰ ਲਓ।
ਘਮਾਉਣਾ, ਚੱਕਣਾ।
ਬਸ ਐਂ ਚੱਕ ਹੀ ਲਿਆ ਕਰ ਲਾਂਗੇ।
ਚੱਕ ਯਾਰ ਨਹੀਂ।
ਖੜ ਜਾ, ਹੌਲੀ ਹੌਲੀ।
ਚੱਕ ਕੇ
ਚੱਲ।
ਤਾਂ ਚੱਕੋ।
ਤਾਂ
ਹੱਥ ਨਾ ਦੇ ਲਿਓ ਯਾਰ ਕਿਤੇ।
ਹੱਥ ਨਾਲ
ਚੱਲ ਚੱਕ ਕੇ ਧਰੂ ਰਹਾ।
ਚੱਲ।
ਤਾਂ ਚੱਕੀ ਦਾ ਨਹੀਂ।
ਪੈਰ ਕੱਢ ਪਰੇ।
ਲੈ।
ਚੱਕ ਇਧਰੋਂ ਜਿਹੜੇ
ਹੂ।
ਹੁਣ ਹੱਥ ਪਾ ਕੇ ਉਹਨਾਂ ਨੂੰ ਆਉਂਦੇ।
ਕਿੱਧਰ ਨੂੰ ਹੈ?
ਇੱਧਰ ਪਰੇ ਨੂੰ ਚੱਲ ਹੌਲੀ।
ਅੱਗੇ ਨੂੰ। ਚੱਲ ਚੱਲ, ਹੋ ਲੈ, ਚੱਲ ਹੋਰ ਚੱਲ।
ਪੱਕੀ ਨਹੀਂ ਤਾਂ ਗਾਹਾਂ ਲਾ ਦਿੰਦੇ ਆ।
ਹੈਂ?
ਚੱਲ ਗੱਗੂ ਹੋਰ।
ਚੱਲ।
ਗਾਂਹ ਅੱਗੇ ਹੋ ਜਾ, ਅੱਗੇ ਥੋੜਾ। ਚੱਲ।
ਚੱਲ।
ਟੱਕਰ ਲੱਗੀ ਪਈ ਆ ਕਿ?
ਹੈਂ?
ਉਹੀ ਜ਼ੋਰ ਮੁੱਕ ਗਿਆ।
ਚੱਲ।
ਚੱਲ।
ਚੱਲ। ਐਂ ਜ਼ੋਰ ਨੀ ਮੁੱਕਿਆ।
ਚੱਲ।
ਚੱਲ। ਹੋ ਗਿਆ, ਚੱਲ।
ਚੱਲ।
ਕਰਿਆ ਪਰੇ ਮਨਾ।
ਬਸ ਲੱਗ ਗਿਆ।
ਉਧਰ ਕਹਾਂ ਨੂੰ ਚੱਕਦੇ।
ਹੈਂ? ਬਸ ਇਹ ਤਾਂ ਨਾਲ ਲਾ ਦਿੰਦੇ ਮਾੜਾ ਜਿਹਾ।
ਹੱਥ ਦੇ ਕਰ ਉਹ ਲੱਤਾਂ ਝਗਾੜ ਕੇ,
ਹੈਂ?
ਲੱਤਾਂ ਝਗਾੜ ਕਰਦੇ।
ਸੱਟ ਤਾਂ ਵੱਜਣਗੇ ਹੀ।
ਹੈਲੋ ਮਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਆ ਤਾਂ ਵਧੀਆ ਕੰਮ ਕੀਤਾ ਜਿਹੜਾ।
ਮੰਮੀ ਰੋਜ਼ ਕਹਿੰਦੇ ਸੀ ਖੰਭਾ ਨਹੀਂ ਪਰੇ ਕਰਦੇ ਤੁਸੀਂ ਪਾਥੀਆਂ ਚੋਂ।
ਉਹ ਪਾਥੀਆਂ ਢੋਨੇ ਹੁਣ ਤੇਰਾ ਸੁੱਖ ਰੱਖ ਰੱਬ, ਸਵੇਰੇ ਦੇਖਾਂਗੇ।
ਚੈੱਕ। ਹੈਲੋ ਜੀ, ਬੁਲਾਓ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਾਰੇ ਜਣੇ।
ਕੋਈ ਨਾ ਪੁੱਛ ਲਈ ਕਹਿੰਦੇ
ਥੱਕ ਗਿਆ ਓਏ, ਸਕੂਲ ਜਾ ਕੇ ਥੱਕ ਗਿਆ ਹੈ?
ਲੱਗ ਗਿਆ।
ਤੂੰ ਤਾਂ ਅੱਜ ਥੱਕਿਆ ਤਾਂ ਨਹੀਂ? ਥੱਕਿਆ ਨਹੀਂ ਨਾ ਤੂੰ?
ਦੇਖ ਲੈ।
ਐ ਨਹੀਂ ਪਤਾ ਇਹਦੇ ਖੰਭ ਮਾਰਦੇ ਹੁਣ ਇਹ, ਐ ਨਹੀਂ ਪਤਾ ਗਾਣਾ ਵੀ ਸੁਣਾ ਦੇ ਹੁਣ ਇਹ ਸਕੂਲੋਂ ਆ ਕੇ ਸੁਣਾ ਦੂਗਾ ਹੁਣ ਇਹ ਖੜਾ ਖੜਾ।
ਚੱਲ ਕੱਲੀ ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਦੇ। ਕਦੇ ਨਹਾ ਧੋ ਉਹ ਕਰਕੇ ਰੋਟੀ ਰੂਟੀ ਖਾ ਲਈ, ਕਦੇ ਭੁੱਖ ਲੱਗ ਰਹੀ ਹੈ ਕਦੇ।
ਫਿਰ ਇੱਕ ਗਾਣਾ ਸੁਣਾ ਦੇ ਹੈਲੋ ਕਰਕੇ।
ਲੈ ਵਗ ਜਾ ਤੈਨੂੰ ਕਰੇ ਅੱਜ।
ਆ ਚੱਲ ਗਏ। ਅਰੇ ਉਹ ਟਰੈਕਟਰ ਆ ਗਿਆ। ਐਂ ਕਹਦੇ ਬੰਦ ਕਰ ਦੇ ਚਾਚਾ। ਅੱਛਾ ਭਤੀਜਾ, ਪਿਆਰਾ ਭਤੀਜਾ, ਇਹ ਨਹੀਂ ਪਤਾ ਇਹ ਨੱਚਣ ਲੱਗ ਜੇ, ਇਹਦਾ ਬਾਹਲਾ ਘੈਂਟ ਆ। ਹੈਂ? ਕਿੱਥੇ ਲੱਗਿਆ ਦੇਖ ਆ ਕੇ? ਲੱਤ ਤੇ? ਆਹਾ ਜੀ ਕੀ ਲੱਗਣਾ ਸੀ? ਮਿੱਟੀ ਲੱਗੀ ਆ ਨੀਰਾ ਪਾ ਕੇ ਟੈਂਗਾ ਤਾਈਓ। ਲੈ ਹੱਥ ਮਿਲਾਈ ਫਿਰ, ਛੇਤੀ ਕਰ, ਗਾਣਾ ਸੁਣਾਉਣਾ ਆਪਾਂ। ਕਿਹੜਾ ਗਾਣਾ ਸੁਣਾਉਣਾ ਅੱਜ? ਓਏ ਹੌਲੀ। ਐਂ ਚੱਲ ਚੰਗਾ ਮੰਮੀ, ਜਾਣਾ gym ਦੀ ਡਿਊਟੀ।
ਚੰਗਾ ਚੰਗਾ ਬੇਟਾ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ ਤੇ ਬਾਏ ਬਾਏ। ਚਲੋ।
ਠੀਕ ਆ, ਬਾਕੀ gym 'ਚ ਮਿਲਦੇ ਆ। ਸਤਨਾਮ ਸ੍ਰੀ ਵਾਹਿਗੁਰੂ। ਤੇ ਸਮਾਂ ਹੋਇਆ 6 ਵੱਜ ਕੇ 35 ਮਿੰਟਾਂ ਦਾ। ਢਲਦੇ ਸੂਰਜ ਦਾ ਬਹੁਤ ਹੀ ਖੂਬਸੂਰਤ ਨਜ਼ਾਰਾ ਇਸ ਸਮੇਂ ਮੋਬਾਈਲ ਦੇ ਸਕਰੀਨ ਤੇ। ਤੇ ਪ੍ਰਸ਼ਾਦਾ ਪਾਣੀ ਛਕਣ gym ਤੋਂ ਘਰ ਆਇਆ ਸੀਗਾ ਤੇ ਮੈਂ ਸੋਚਿਆ ਵੀ ਸਾਰੇ ਵੀਰਾਂ ਦਾ ਧੰਨਵਾਦ ਕਰ ਦਈਏ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ ਤੇ ਜਾਂ ਮਤਲਬ ਆਪਾਂ ਨੂੰ ਕਮੈਂਟ ਭੇਜਦੇ ਆ। ਤੇ ਇੱਕ ਮੋਟੇ ਮੋਟਾ ਜਿਹਾ ਨਾਂ ਇੱਕ ਵਾਰੀ ਉਹਨਾਂ ਦਾ ਬੋਲ ਦਿੰਦੇ ਹੈਗੇ। ਤੇ ਨਛੱਤਰ ਸਿੰਘ ਬਾਈ ਲੁਧਿਆਣੇ ਤੋਂ, ਵਿਸ਼ਾਲ ਮੱਟੂ, ਬਹੁਤ ਬਹੁਤ ਧੰਨਵਾਦ ਵੀਰ, ਰੋਜ਼ ਸਤਿ ਸ੍ਰੀ ਅਕਾਲ ਭੇਜਦੇ ਹੋ ਤੁਸੀਂ। ਫ੍ਰੀ ਫਾਇਰ, ਨਿਰਵੈਰ ਸੇਖੋਂ, ਅਮਨਦੀਪ ਸਿੰਘ ਤੇ ਅੱਗੇ ਹੈਗਾ ਬਾਈ ਮਨਜੀਤ ਰੰਧਾਵਾ canada ਤੋਂ, ਧੰਨਵਾਦ ਬਾਈ। ਨਰਿੰਦਰ ਸੋਹੀ, ਲਵ you ਬਾਈ ਜੀ। ਤੇ ਯੂਜ਼ਰ ਦਾ ਅੱਗੇ ਨਾਂ ਨਹੀਂ ਆਇਆ। ਤੇ ਜਸਵੰਤ ਸਿੰਘ ਚੀਮਾ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਕਹਿੰਦੇ ਅਸਮਾਨੀ ਬਿਜਲੀ ਤੋਂ ਅਰਥ ਲਾਇਆ ਹੁੰਦਾ ਸੋਲਰ ਮੋਟਰ ਕੋਲ, ਜਿਹੜਾ ਕੱਲ੍ਹ ਆਪਾਂ ਪੁੱਛਿਆ ਸੀ। ਅਵਤਾਰ ਪਹਿਲ, ਧੰਨਵਾਦ ਜੀ। ਜਸ ਬਰਾੜ vlogs ਅਮਰੀਕ, ਚਰਨਜੀਤ ਸਿੰਘ, ਜਸ਼ਨ ਸੰਧੂ, ਲਾਲਜੀਤ ਕਲੇਰ ਫਰੀਦਕੋਟ, ਗੁਰਪ੍ਰੀਤ ਮੰਗਟ ਤੇ ਜਗਮੀਤ ਸਿੰਘ, ਜਗਸੀਰ ਗਿੱਲ ਮਾਣੂਕੇ ਪਿੰਡ ਮੋਗਾ, ਸੁਖਜਿੰਦਰ ਸਿੰਘ। ਅੱਗੇ ਹੈਗਾ ਬਾਈ ਯਾਦਵਿੰਦਰ ਸਿੰਘ, ਪਿੰਡ ਜਗਾ। ਤੇ ਕਹਿੰਦੇ ਲੋਹੇ ਦਾ ਬਾਕਸ ਬਣਾ ਕੇ ਲਾਇਓ ਸਟਾਰਟਰ ਤੇ। ਹਾਂਜੀ ਬਾਈ, ਸਹੀ ਆ, ਜਿਸ ਦੀ ਚਾਦਰ ਨੂੰ ਜਰ ਨਹੀਂ ਲੱਗਦੀ ਉਹਦੀ। ਰਾਜਵਿੰਦਰ, ਸਤਿ ਸ੍ਰੀ ਅਕਾਲ ਜੀ। ਨਵਨੀਤ ਕੌਰ, ਧੰਨਵਾਦ ਜੀ, ਸਤਿ ਸ੍ਰੀ ਅਕਾਲ canada ਵਾਲਿਓ। ਅੱਗੇ ਯੂਜ਼ਰ ਸਤਿ ਸ੍ਰੀ ਅਕਾਲ ਭੇਜੀ ਇਹਨਾਂ ਨੇ ਤੇ ਪਰ ਇਹਨਾਂ ਦਾ ਨਾਂ ਨਹੀਂ ਸ਼ੋਅ ਹੋਇਆ। ਗਗਨਦੀਪ, ਸਤਿ ਸ੍ਰੀ ਅਕਾਲ ਬਾਈ। ਗੱਗੂ ਬਰਾੜ ਆਪਣੇ ਵਾਲਾ ਅੰਬਾਲਾ ਤੋਂ ਬਾਈ ਜਸ਼ਨ ਸੰਧੂ, ਸੁਖਜਿੰਦਰ ਸਿੰਘ, ਅੰਮ੍ਰਿਤਪਾਲ ਸਿੰਘ, ਸਿਰਾ ਗੱਲਬਾਤ, ਧੰਨਵਾਦ ਭਰਾ। ਤੇ ਇੱਕ ਗੇੜਾ ਆਪਾਂ ਫੇਸਬੁੱਕ ਤੇ ਲਾ ਆਉਣੇ ਆਗੇ। ਰਸ਼ਪਾਲ ਢੀਂਡਸਾ, ਸਤਿ ਸ੍ਰੀ ਅਕਾਲ ਜੀ। ਅਰਸ਼ਦੀਪ ਸਿੰਘ ਗਿੱਲ, ਸੁੱਖੀ ਸਿੱਧੂ, ਸੰਦੀਪ ਸਿੰਘ, ਗੁਰਤੇਜ ਜਵੰਦਾ, ਜਸ ਸੰਧੂ, ਬਲਤੇਜ ਸਿੰਘ ਢਿੱਲੋਂ, ਬੁੱਟਰ ਯਸਰਾਜ, ਜਸਮਨ ਬੈਣੀਵਾਲ, ਕੁਲਵਿੰਦਰ ਦੰਦੀਵਾਲ, ਕੁਲਦੀਪ ਸੰਧੂ, ਗੁਰਮੁਖ ਸੰਧੂ। ਤੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਹਾਂਜੀ, ਧੰਨਵਾਦ ਜੀ, ਸਹੀ ਗੱਲ ਆ। ਕੁਲਦੀਪ ਭਾਊ, ਸੁਖਵਿੰਦਰ ਸਿੰਘ, ਰਾਜੀ ਢਿੱਲੋਂ, ਦਵਿੰਦਰ ਢਿੱਲੋਂ, ਗੁਰਪ੍ਰੀਤ ਬਰਾੜ, ਰਵਿੰਦਰ ਸਿੰਘ, ਹਰਤਿੰਦਰ ਸੇਖੋਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵਿੰਦਰ ਸੰਧੂ, ਹਰਸ਼ ਗਿੱਲ, ਜਗਜੀਤ ਸਿੰਘ ਜੀਤਾ, ਰਣਧੀਰ ਸਿੰਘ, ਉਪਵਿੰਦਰ ਸਿੱਧੂ, ਦਿਲਮਹਿਕ ਖਰੋੜ, ਕਾਲਾ ਸਿੰਘ, ਅਮਨਜੋਤ, ਧੰਨਵਾਦ ਭਾਈ। ਅੱਗੇ ਆ ਬਾਈ ਰਾਜੀ ਢਿੱਲੋਂ ਦੁਬਾਰੇ ਆਇਆ ਪਿਆ ਤੇ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਹੁਣ ਸਮਾਂ ਜਿਵੇਂ ਉਹ ਦੱਸਿਆ ਮੈਂ ਤੁਹਾਨੂੰ 6:39 ਕੁ ਮਿੰਟ ਦਾ ਹੋ ਗਿਆ ਤੇ ਇਸ ਟਾਈਮ ਜਿਹੜੇ ਵੀਰਾਂ ਦੇ ਕਮੈਂਟ ਆਏ ਹੋਏ ਸੀ, ਆਪਾਂ ਇੱਕ ਵਾਰੀ ਨਾਂ ਬੋਲਤਾ। ਕੋਈ ਵੀਰ ਇਸ ਤੋਂ ਬਾਅਦ ਕਮੈਂਟ ਆਉਂਦਾ ਤਾਂ ਮਾਫੀ ਚਾਹੁੰਦੇ, ਉਹਨਾਂ ਦਾ ਨਾਂ ਫਿਰ ਰਹਿ ਜਾਂਦਾ, ਕੋਈ ਗੱਲ ਨਹੀਂ, ਅਗਲੀ ਵਾਰੀ ਸਹੀ। ਤੇ ਫਿਲਹਾਲ ਆਪਣੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤਾਂ ਲਾਈਕ ਲਾਜ਼ਮੀ ਕਰ ਦਿਓ। ਜਾਂਦੇ ਜਾਂਦੇ ਨਵੇਂ ਆਏ ਹੋ, channel ਨੂੰ subscribe ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਸਾਫ਼ ਸੁਥਰੀ ਭਾਸ਼ਾ 'ਚ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਹੋ ਸਕਦਾ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ share ਜ਼ਰੂਰ ਕਰਦਿਆ ਕਰੋ, ਸਾਂਝੀ ਕਰਦਿਆ ਕਰੋ ਵੀਡੀਓ ਅੱਗੇ, ਤਾਂ ਕਿ ਸਾਡੀ ਥੋੜ੍ਹੀ ਜਿਹੀ ਰੀਚ ਵੱਧ ਜੇ। ਤੇ ਬਸ ਬੇਨਤੀ ਆ ਦਾਸ ਦੀ। ਤੇ ਫਿਲਹਾਲ ਸਮਾਪਤੀ ਆ, ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।